ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਅੱਜ ਉਹਦਾ 55ਵਾਂ ਸਥਾਪਨਾ ਦਿਵਸ ਸੀਗਾ। ਉੱਥੇ ਵੀਸੀ ਨਹੀਂ ਹੈਗੇ, ਸਰਕਾਰ ਨੇ ਵੀਸੀ ਨਹੀਂ ਲਾਇਆ। ਕੀ ਅੱਜ ਦੇ ਦਿਨ ਇਹ ਮਹਿਸੂਸ ਹੋਇਆ ਕਿ ਇਹ ਜਿਹੜੀ ਯੂਨੀਵਰਸਿਟੀ ਦੀ ਬਦਕਿਸਮਤੀ ਹੈ ਉੱਥੇ ਵੀਸੀ ਨਾ ਹੋਣਾ, ਜਾਂ ਪੰਜਾਬ ਸਰਕਾਰ ਦੀ ਬਦਕਿਸਮਤੀ ਹੈਗੀ ਹੈ?
ਪੰਜਾਬ ਦੀ ਉਚੇਰੀ ਸਿੱਖਿਆ ਦੀ ਬਦਕਿਸਮਤੀ ਹੈ, ਪੰਜਾਬ ਦੀ ਬਦਕਿਸਮਤੀ ਹੈ ਕਿ ਸਾਡੀ ਸਰਕਾਰ ਉਚੇਰੀ ਸਿੱਖਿਆ ਵੱਲ ਧਿਆਨ ਨਹੀਂ ਦੇ ਰਹੀ ਹੈਗੀ। ਔਰ ਰਹੀ ਗੱਲ ਹੈ, ਜਦੋਂ ਦੀ ਪੰਜਾਬ 'ਚ aam aadmi party ਦੀ ਸਰਕਾਰ ਬਣੀ ਹੈ, ਇਹਨਾਂ ਦੇ ਪੈਰ ਨਹੀਂ ਲੱਗਦੇ। ਇਹ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਨੱਚਦੇ ਫਿਰਦੇ ਹੈਗੇ ਨੇ। ਇਹ ਖਿਡੌਣੇ ਨੇ, ਟਵਾਏ ਆ, ਚਾਬੀ ਭਰੀ ਜਾਂਦੀ ਤੇ ਨੱਚਦੇ ਹੈਗੇ ਨੇ। ਪੰਜਾਬ ਦੇ ਕਿਸੇ ਐਮਐਲਏ ਨੂੰ ਇੱਥੇ ਕੰਮ ਕਰਨ ਦਾ ਟਾਈਮ ਨਹੀਂ ਮਿਲ ਰਿਹਾ, ਪੰਜਾਬ ਦੇ ਕਿਸੇ ਵੀ ਮੰਤਰੀ ਨੂੰ ਇੱਥੇ ਕੰਮ ਕਰਨ ਦਾ ਟਾਈਮ ਨਹੀਂ ਮਿਲਿਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਟਾਈਮ ਮਿਲਿਆ। ਇਲੈਕਸ਼ਨ ਜਿੱਤੀ, ਦਿੱਲੀ ਚਲੇ ਗਏ, ਛੱਤੀਸਗੜ੍ਹ ਚਲੇ ਗਏ, ਰਾਜਸਥਾਨ ਚਲੇ ਗਏ, ਮੱਧ ਪ੍ਰਦੇਸ਼ ਚਲੇ ਗਏ ਹੈਗੇ, ਉੱਤਰਾਖੰਡ ਚਲੇ ਗਏ, ਹਿਮਾਚਲ 'ਚ ਚਲੇ ਗਏ। ਯਾਰ ਤੁਸੀਂ ਇੱਥੇ ਪੰਜਾਬ ਦੇ ਵਿੱਚ ਕੰਮ ਵੀ ਕਰ ਲਓ ਨਾ। ਤੁਸੀਂ ਤਾਂ ਕਹਿੰਦੇ ਕਿ ਅੱਜ ਹੀ ਅਸੀਂ ਪੂਰਾ ਹਿੰਦੁਸਤਾਨ ਜਿੱਤ ਲਈਏ ਤੇ ਅੱਜ ਹੀ ਸਾਡੀ ਦਿੱਲੀ ਭਾਰਤ ਸਰਕਾਰ ਸਾਡੀ ਬਣ ਜਾਏ ਤੇ ਔਰ ਅਰਵਿੰਦ ਕੇਜਰੀਵਾਲ ਪ੍ਰਾਈਮ ਮਿਨਿਸਟਰ ਬਣ ਜਾਏ। ਤੁਸੀਂ ਤੇ ਇਸ ਰੇਸ ਦੇ ਵਿੱਚ ਪੈ ਗਏ ਹੋ ਤੇ ਤੁਹਾਨੂੰ ਪੰਜਾਬ ਬਾਰੇ ਧਿਆਨ ਨਹੀਂ ਹੈਗਾ। ਹੁਣ ਹਰਿਆਣੇ ਦੇ ਇਲੈਕਸ਼ਨ 'ਚ ਬੀਜੀ ਹੋ ਗਏ, ਸਾਰਾ ਪੂਰਾ ਲਾਣਾ, ਪੰਜਾਬ ਦੇ ਐਮਐਲਏ ਮੰਤਰੀ ਟਿਕਟਾਂ ਪੱਲਿਓਂ ਖਰਚ ਖੁਰਚ ਕਰਕੇ, ਪਤਾ ਨਹੀਂ ਕੋਈ ਫੰਡਿੰਗ ਹੋ ਰਹੀ ਹੋਊਗੀ, ਜਾ ਕੇ ਛੱਤੀਸਗੜ੍ਹ ਪ੍ਰਚਾਰ ਕਰਦੇ ਨੇ, ਮੱਧ ਪ੍ਰਦੇਸ਼ ਕਰਦੇ, ਰਾਜਸਥਾਨ ਕਰਦੇ ਹੈਗੇ ਨੇ ਪ੍ਰਚਾਰ। ਹੁਣ ਦਿੱਲੀ ਜਾਣਗੇ ਪ੍ਰਚਾਰ ਕਰਨ, ਉੱਥੇ ਰਹਿਣ ਸਹਿਣ ਦਾ ਖਰਚਾ, ਉੱਥੋਂ ਦਿੱਲੀਓਂ ਆਉਣ ਤੇ ਪੰਜਾਬ ਦੇ ਤੇ ਉਹ ਸਰਕਾਰੀ ਰੈਸਟ ਹਾਊਸ ਆ। ਹੁਣ ਤੇ ਜਿਹੜਾ ਦਿੱਲੀ ਪੰਜਾਬ ਭਵਨ ਆ, ਕਹਿੰਦੇ ਉਹ ਵੀ ਪੰਜਾਬੀਆਂ ਨੂੰ ਨਹੀਂ ਮਿਲਦਾ, ਉੱਥੇ ਵੰਨ ਸੁਵੰਨੇ ਲੋਕਾਂ ਨੇ ਬੁੱਕ ਕਰਵਾਏ ਹੈਗੇ ਨੇ। ਇੱਥੇ ਤੇ ਪੰਜਾਬ ਦੇ ਅਫਸਰ ਦੱਸਦੇ ਨੇ ਜਾ ਕੇ ਜਾਈਏ ਸਾਨੂੰ ਨਾ ਏ ਬਲਾਕ 'ਚ ਕਮਰਾ ਮਿਲਦਾ, ਨਾ ਬੀ ਬਲਾਕ 'ਚ ਕਮਰਾ ਮਿਲਦਾ ਹੈਗਾ। ਹੋਰ ਹੀ ਦੁਨੀਆ ਤੁਰੀ ਫਿਰਦੀ ਉੱਥੇ, ਪੰਜਾਬੀ ਲੱਭਦੇ ਨਹੀਂ ਹੈਗੇ ਉੱਥੇ ਵੀ, ਉੱਥੇ ਹੋਰ ਹੀ ਕਮਰੇ ਮਿਲ ਰਹੇ ਲੋਕਾਂ ਨੂੰ। ਹੁਣ ਪੰਜਾਬ ਸਰਕਾਰ ਦਾ ਧਿਆਨ ਐਜੂਕੇਸ਼ਨ ਵੱਲ ਹੈ ਨਹੀਂ ਆ, ਹਾਇਰ ਐਜੂਕੇਸ਼ਨ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਯਾਰ ਹਾਇਰ ਐਜੂਕੇਸ਼ਨ ਸਾਡੀਆਂ 6-7 ਯੂਨੀਵਰਸਿਟੀਆਂ, ਉੱਥੇ ਵਾਈਸ ਚਾਂਸਲਰ ਨਹੀਂ ਹੈਗਾ। ਔਰ ਕਿੱਡੀ ਸ਼ਰਮ ਵਾਲੀ ਗੱਲ ਆ, ਪੰਜਾਬ ਸਰਕਾਰ ਦੇ ਮੂੰਹ ਤੇ ਚਪੇੜ ਆ ਯਾਰ। ਐਡੀ ਸਾਡੀ ਪੰਜਾਬ ਦੀ ਮਹੱਤਵਪੂਰਨ ਯੂਨੀਵਰਸਿਟੀ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ 67 ਦੇ ਵਿੱਚ ਨੂੰ 1969 ਦੇ ਵਿੱਚ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 500 ਪ੍ਰਕਾਸ਼ ਪੁਰਬ ਦਿਹਾੜੇ ਮੌਕੇ ਯੂਨੀਵਰਸਿਟੀ ਦਾ ਨੀਂਹ ਰੱਖੀ ਗਈ, ਉਦੋਂ ਦੀ ਆ। ਅੱਜ ਉਸ ਯੂਨੀਵਰਸਿਟੀ ਅੱਜ ਆਪਣਾ 55ਵਾਂ ਫਾਊਂਡੇਸ਼ਨ ਸਥਾਪਨਾ ਦਿਵਸ ਮਨਾ ਰਹੀ ਹੈ ਤੇ ਉਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਨਹੀਂ ਹੈਗਾ। ਕਿੱਥੇ ਨੇ ਸਰ ਭਗਵੰਤ ਸਿੰਘ ਮਾਨ ਸਾਹਿਬ? ਕਿੱਥੇ ਨੇ ਸਿੱਖਿਆ ਮੰਤਰੀ harjot singh bains ਸਾਹਿਬ? ਕਿੱਥੇ ਆ ਪੰਜਾਬ ਕੈਬਨਿਟ? ਕਿੱਥੇ ਆ ਪੰਜਾਬ ਦੇ ਬੁੱਧੀਜੀਵੀ ਵਰਗ? ਕਿੱਥੇ ਆ ਪੰਜਾਬ ਦੀ aam aadmi party? ਯਾਰ ਕਿ ਤੁਸੀਂ ਸੋਚਣਾ ਨਹੀਂ ਹੈਗਾ ਕਿ ਐਡੀ ਵੱਡੀ ਯੂਨੀਵਰਸਿਟੀ ਆ, ਨਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੋਈ ਵਾਈਸ ਚਾਂਸਲਰ ਆ, ਨਾ ਪੰਜਾਬੀ ਯੂਨੀਵਰਸਿਟੀ, ਨਾ ਜਗਤ ਸਪੋਰਟਸ ਯੂਨੀਵਰਸਿਟੀ, ਨਾ ਲਾਅ ਯੂਨੀਵਰਸਿਟੀ, ਨਾ ਟੈਕਨੀਕਲ ਯੂਨੀਵਰਸਿਟੀ। ਤੁਸੀਂ ਕਰ ਕੀ ਰਹੇ ਹੋ? ਸਿਰਫ ਤੇ ਸਿਰਫ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਨੇ। ਨਾ ਸਾਡੇ ਕੋਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਆ, ਕਿ ਪੰਜਾਬ 'ਚ ਬੰਦੇ ਮਰ ਗਏ ਹੈਗੇ ਨੇ ਕਿ ਜਾਂ ਦਿੱਲੀਓਂ ਫੜ ਕੇ ਲਿਆਉਣੇ ਹੈਗੇ ਨੇ? ਤੁਹਾਡੇ ਕੋਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨਹੀਂ ਲੱਭ ਰਹੇ ਹੈਗੇ।
ਕਿੰਨੇ ਲੱਖ ਕਰੋੜ ਦਾ ਖਰਚਾ ਹੈਗਾ?
ਨਹੀਂ ਯਾਰ, ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਸਾਡੇ ਕੋਲ ਏਡੇ ਵੱਡੇ ਵੱਡੇ ਵਿਦਵਾਨ ਬੈਠੇ ਨੇ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੀ ਤਨਖਾਹ ਕਿੰਨੀ ਹੋਊਗੀ? 2 ਲੱਖ ਹੋਊਗੀ, 2.5 ਲੱਖ ਹੋਊਗੀ, ਜਿੰਨੀ ਵੀ ਹੋਵੇ ਯਾਰ, ਭਾਵੇਂ 5 ਲੱਖ ਹੋਵੇ, ਚਲੋ 5 ਲੱਖ ਤੇ ਤਨਖਾਹ ਨਹੀਂ ਹੈਗੀ, ਪਰ ਵਾਈਸ ਚਾਂਸਲਰ ਕਿਉਂ ਨਹੀਂ ਰੱਖ ਰਹੀ ਸਰਕਾਰ? ਕਿਉਂ ਨਹੀਂ ਤੁਸੀਂ ਐਡਵਰਟਾਈਜ਼ਮੈਂਟ ਕੱਢ ਰਹੇ ਹੈਗੇ? ਕਿਉਂ ਨਹੀਂ ਇਸ਼ਤਿਹਾਰ ਕੱਢ ਰਹੇ ਹੈਗੇ ਕਿ ਸਾਨੂੰ ਆ ਪੰਜਾਬ ਦੀਆਂ ਮਹੱਤਵਪੂਰਨ ਯੂਨੀਵਰਸਿਟੀ ਸਾਨੂੰ ਵਾਈਸ ਚਾਂਸਲਰ ਚਾਹੀਦੇ ਹੈਗੇ ਨੇ? ਯੂਨੀਵਰਸਿਟੀ ਆਪਣਾ ਫਾਊਂਡੇਸ਼ਨ ਡੇ ਮਨਾ ਰਹੀ ਹੈਗੀ ਆ, ਉੱਥੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਤੁਸੀਂ ਕਾਰਜਕਾਰੀ ਤੌਰ ਤੇ ਕਿਸੇ ਅਫਸਰ ਨੂੰ ਲਾ ਦਿਓ। ਅੱਗੇ ਇਦਾਂ ਹੀ ਹੁੰਦਾ, ਜੇ 2-3 ਦਿਨ ਦਾ ਗੈਪ ਪੈ ਜੇ, ਜਿਹੜਾ ਐਜੂਕੇਸ਼ਨ ਵਿਭਾਗ ਦਾ ਸੈਕਟਰੀ ਹੁੰਦਾ ਜੇ, ਉਹਨੂੰ ਇੱਕ ਕਾਰਜਕਾਰੀ ਤੌਰ ਤੇ ਵਾਈਸ ਚਾਂਸਲਰ ਬਣਾ ਦਿੰਦੇ ਹੈਗੇ। ਪਰ ਯਾਰ ਵਾਈਸ ਅਫਸਰ ਥੋੜ੍ਹਾ ਚਲਾਉਣਗੇ, IAS ਅਫਸਰ ਥੋੜ੍ਹਾ ਇੱਕ ਯੂਨੀਵਰਸਿਟੀ ਚਲਾ ਸਕਦਾ। ਉੱਥੇ ਤੇ ਐਜ ਏ ਜਿਹੜੇ ਵਾਈਸ ਚਾਂਸਲਰ ਜਿਹੜੇ ਵੱਡੇ ਵੱਡੇ ਵਿਦਵਾਨ ਟਾਈਪ ਲੋਕ ਹੁੰਦੇ ਉਹ ਚਲਾਏ। ਸਾਨੂੰ ਮੈਨੇਜਰ ਥੋੜ੍ਹਾ ਜਿਹਾ, IAS ਅਫਸਰ ਤੇ ਮੈਨੇਜਰ ਹੁੰਦੇ ਨੇ, ਪ੍ਰਬੰਧ ਕਰਦੇ ਹੈਗੇ ਨੇ, ਉਹ ਥੋੜ੍ਹਾ ਯੂਨੀਵਰਸਿਟੀਆਂ ਚਲਾ ਸਕਦੇ ਨੇ ਜਿਨ੍ਹਾਂ ਦਾ ਐਜੂਕੇਸ਼ਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਕਿਉਂਕਿ ਉੱਥੇ ਤਾਂ ਤਜਰਬਾ ਬੋਲਦਾ ਹੈਗਾ। ਵਾਈਸ ਚਾਂਸ IAS ਅਫਸਰ ਤੇ ਇੱਕ ਸਿਸਟਮ ਦੇ ਬੱਝੇ ਹੁੰਦੇ ਲੋਕ ਹਨ, ਉਹ ਉੱਥੇ ਹੋਰ ਮਸਲੇ ਹੁੰਦੇ ਨੇ। ਮਤਲਬ ਜਿਹਦਾ ਕੰਮ ਉਹਨੂੰ ਸੱਜਦਾ ਹੈਗਾ, ਦੂਜੇ ਨੂੰ ਤੇ ਸੱਜਦਾ ਨਹੀਂ ਹੈਗਾ। ਹੁਣ ਇਹ ਜਿਹੀ ਸਥਿਤੀ ਦੇ ਵਿੱਚ ਸਰਕਾਰ ਦੀ ਉਚੇਰੀ ਸਿੱਖਿਆ ਵੱਲ ਕਿਵੇਂ ਇਹ ਸੁਹਿਰਦ ਨਹੀਂ ਹੈਗੇ, ਇਹਦਾ ਮਤਲਬ ਸਰਕਾਰ ਗੰਭੀਰ ਨਹੀਂ ਆ। ਹਾਇਰ ਐਜੂਕੇਸ਼ਨ ਬਾਰੇ ਸਰਕਾਰ ਰਤਾ ਭਰ ਵੀ ਸਰਕਾਰ ਕੋਲ ਟਾਈਮ ਨਹੀਂ ਹੈਗਾ। ਜਿਹੜੀ ਸਟੇਟ ਕੋਲ ਆਪਣੀ ਹਾਇਰ ਐਜੂਕੇਸ਼ਨ ਵਾਸਤੇ ਟਾਈਮ ਨਹੀਂ ਹੈਗਾ, ਉਸ ਸਰਕਾਰ ਦਾ ਕੀ ਫਾਇਦਾ ਹੈਗਾ? ਕੀ ਲੋਕੀ ਮੰਨਣ ਵੀ ਅਸੀਂ ਗਲਤੀ ਕੀਤੀ ਹੈਗੀ ਆ? ਕੀ ਮੁੱਖ ਮੰਤਰੀ bhagwant mann ਸਾਹਿਬ ਨੂੰ ਨਹੀਂ ਪਤਾ? harjot singh bains ਜਿਹੜੇ ਉਚੇਰੀ ਸਿੱਖਿਆ ਮੰਤਰੀ, ਉਹਨਾਂ ਨੂੰ ਨਹੀਂ ਪਤਾ ਹੈਗਾ? ਸਮੁੱਚੀ ਕੈਬਨਿਟ ਨੂੰ ਨਹੀਂ ਪਤਾ? ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਨਹੀਂ ਪਤਾ ਕਿ ਯਾਰ ਸਾਡੀਆਂ 6-7 ਤੋਂ ਜ਼ਿਆਦਾ ਯੂਨੀਵਰਸਿਟੀਆਂ ਨੇ, ਉੱਥੇ ਵਾਈਸ ਚਾਂਸਲਰ ਨਹੀਂ ਹੈਗੇ? ਨਾ ਸਾਡੇ ਕੋਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਵਾਈਸ ਚਾਂਸਲਰ, ਨਾ ਸਾਡੇ ਕੋਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ। ਕਿੱਥੇ ਆ ਪੰਜਾਬ 'ਚ? ਕੀ ਆ ਪੰਜਾਬ 'ਚ? ਸਾਡੇ ਕੋਲ ਪ੍ਰੋਫੈਸਰ ਲੈਵਲ ਦੇ ਏਡੇ ਏਡੇ ਵੱਡੇ ਵੱਡੇ ਬੰਦੇ ਹੈਗੇ ਨੇ, ਉਹ ਲੱਭੋ, ਐਡਵਰਟਾਈਜ਼ਮੈਂਟ ਦਿਓ, ਲੋਕੀ ਅਪਲਾਈ ਕਰਨ। ਪੰਜਾਬ ਤੋਂ ਬਾਹਰ ਬੈਠੇ ਨੇ ਪੰਜਾਬੀ, ਦੂਜੀਆਂ ਯੂਨੀਵਰਸਿਟੀਆਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦਾ ਵੀ ਦਿਲ ਕਰੂਗਾ ਕਿ ਅਸੀਂ ਆਪਣੀ ਪੰਜਾਬ ਦੀ ਜਾ ਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲੱਗੀਏ, ਅਸੀਂ ਲੱਗੀਏ ਪੰਜਾਬੀ ਯੂਨੀਵਰਸਿਟੀ ਪਟਿਆਲਾ। ਸਾਡੇ ਕਈ ਪੰਜਾਬੀ ਵਿਦਵਾਨ ਨੇ, ਪੰਜਾਬੀ ਪ੍ਰੋਫੈਸਰ ਨੇ, ਉਹ ਇੰਡੀਆ ਦੀਆਂ ਬਾਕੀ ਯੂਨੀਵਰਸਿਟੀਆਂ 'ਚ ਜਾ ਕੇ ਪੜ੍ਹਾ ਰਹੇ ਨੇ, ਤੇ ਤੁਸੀਂ ਉਹ ਵੀ ਉਹਨਾਂ ਨੂੰ ਵੀ ਬੁਲਾ ਸਕਦੇ ਆ। ਕਿ ਜਾਂ ਇਹ ਦੇਖਿਆ ਜਾ ਰਿਹਾ ਹੈਗਾ ਕਿ ਹਾਈ ਕਮਾਨ ਦਾ ਕਿਹੜਾ ਰਿਟਾਇਰਡ ਕੋਈ ਅਫਸਰ ਹੈਗਾ, ਅਸੀਂ ਉਹਨੂੰ ਲਾ ਦਈਏ ਬੋਰਡ ਦਾ ਚੇਅਰਮੈਨ, ਜਿਵੇਂ ਸਤਬੀਰ ਕੌਰ ਬੇਦੀ ਨੂੰ ਲਾ ਦਿੱਤਾ, ਜਿਨ੍ਹਾਂ ਨੂੰ ਪੰਜਾਬੀ ਦਾ ਊੜਾ ਐੜਾ ਵੀ ਨਹੀਂ ਆਉਂਦਾ, ਉਹਨਾਂ ਨੂੰ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਾ ਦਿੱਤਾ ਸੀ।
ਜਾਂ ਰਿਟਾਇਰ ਹੋਣ ਦੀ ਵੇਟ ਕਰ ਰਹੇ ਹੋਣਗੇ ਵੀ ਸਾਡਾ ਕੋਈ ਅਫਸਰ 2-3 ਮਹੀਨੇ ਨੂੰ ਰਿਟਾਇਰ ਹੋਏਗਾ, ਓਨੇ ਤੱਕ ਆਪਾਂ ਸੀਟ ਖਾਲੀ ਰੱਖਦੇ ਹਾਂ, ਫਿਰ ਅਸੀਂ ਭਰ ਦਿਆਂਗੇ।
ਹਾਂ, ਕੋਈ IRS retire ਹੋਊਗਾ, ਕੋਈ IAS retire ਹੋਊਗਾ, ਪਰ ਬੇੜਾ ਗਰਕ ਹੋ ਜਾਊਗਾ ਜੇ IRS ਜਾਂ IAS ਅਫਸਰ ਨੂੰ ਕਿਸੇ ਨੂੰ ਬੋਰਡ ਦਾ ਚੇਅਰਮੈਨ ਲਾ ਦਿਓ ਜਾਂ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਾ ਦਿਓ, ਫਿਰ ਤੁਸੀਂ ਮਤਲਬ ਕਿ ਪੰਜਾਬ ਦੀ ਉਚੇਰੀ ਸਿੱਖਿਆ ਦਾ ਬੇੜਾ ਗਰਕ ਕਰ ਰਹੇ ਹੋਗੇ। harjot singh bains ਸਾਹਿਬ ਨੂੰ, ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਇਹਨੂੰ ਪ੍ਰਾਇਓਰਟੀ ਤੇ ਲੈਣ। aam aadmi party ਦਿੱਲੀ ਵਾਲਿਆਂ ਨੂੰ ਤੁਸੀਂ ਬਹੁਤ ਖੁਸ਼ ਕਰ ਲਿਆ ਹੈਗਾ ਵਾ, ਤੇ ਇਹ ਪੰਜਾਬ ਨੂੰ ਵੀ ਖੁਸ਼ ਕਰੋ, ਪੰਜਾਬ ਦੀ ਉਚੇਰੀ ਸਿੱਖਿਆ ਨੂੰ ਵੀ ਖੁਸ਼ ਕਰੋ, ਪੰਜਾਬ ਦੀ ਜਨਤਾ ਨੂੰ ਵੀ ਖੁਸ਼ ਕਰੋ। ਆ ਚਾਰ ਵੋਟ ਜਿਹੜੀਆਂ ਤਿੰਨ ਸੀਟਾਂ ਜਿੱਤੀਆਂ, ਇਹਦੇ ਨਾਲ ਪੰਜਾਬ ਦੀ ਜਨਤਾ ਨਹੀਂ ਖੁਸ਼ ਹੋਈ। ਇਹ ਬਾਈ ਇਲੈਕਸ਼ਨ ਆ, ਬਾਈ ਇਲੈਕਸ਼ਨ ਹਮੇਸ਼ਾ ਸਰਕਾਰਾਂ ਜਿੱਤ ਜਾਂਦੀਆਂ, ਤੁਹਾਡੀ ਕੋਈ ਵੱਡੀ ਪ੍ਰਾਪਤੀ ਨਹੀਂ ਹੈਗੀ। ਤੁਹਾਡੀ ਪ੍ਰਾਪਤੀ 2027 ਚ ਗਿਣੀ ਜਾਊਗੀ। 5 ਸਾਲਾਂ ਬਾਅਦ ਜਿਹੜਾ ਤੁਹਾਡਾ ਇਮਤਿਹਾਨ ਲੇਖਾ ਜੋਖਾ ਨਾ, ਉਦੋਂ ਤੁਸੀਂ ਕਿੰਨੀਆਂ ਸੀਟਾਂ ਜਿੱਤਦੇ ਹੈਗੇ, ਫਿਰ ਲੋਕੀ ਕਹਿਣਗੇ ਕਿ ਹਾਂ, ਪੰਜਾਬ ਸਰਕਾਰ ਨੇ, bhagwant mann ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਚੰਗਾ ਕੰਮ ਕੀਤਾ, ਲੋਕਾਂ ਨੇ ਸਰਕਾਰ ਬਣਾਤੀ। ਬਾਈ ਇਲੈਕਸ਼ਨ ਜਿੱਤ ਕੇ, ਸਰਪੰਚੀ ਜਿੱਤ ਕੇ, ਦਸੰਬਰ 'ਚ ਨਗਰ ਨਿਗਮ ਦੀਆਂ ਚੋਣਾਂ ਜਿੱਤ ਕੇ ਐਵੇਂ ਆਪਣੇ ਮੋਢੇ ਆਪੇ ਨਾ ਥੱਪੜੀ ਜਾਣ, ਕਹਿੰਦੇ ਕਿ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਉਹ ਗੱਲ ਅਸਲੀ ਤੁਹਾਡਾ ਜਿਹੜਾ ਇਮਤਿਹਾਨ ਆ ਉਹ ਹੋ ਗਿਆ ਵਾ 24 'ਚ, ਜਿਹਦੇ ਤੁਹਾਨੂੰ 13 ਚੋਂ 3 ਆਈਆਂ, ਤੇ 27 ਦੇ ਵਿੱਚ ਜਿਹੜਾ ਫੁੱਲ ਇਮਤਿਹਾਨ ਆ ਤੁਹਾਡਾ ਪਰਫਾਰਮੈਂਸ, 60 ਮਹੀਨਿਆਂ ਦੀ ਪਰਫਾਰਮੈਂਸ, ਤੁਸੀਂ ਤੇ 36 ਮਹੀਨਿਆਂ ਦੀ ਪਰਫਾਰਮੈਂਸ ਚੋਂ ਫੇਲ ਹੋ ਗਏ ਸੀ, ਤੇ ਹੁਣ ਤੁਸੀਂ 60 ਮਹੀਨਿਆਂ ਦੀ ਪਰਫਾਰਮੈਂਸ ਦੇਣੀ ਆ 27 ਦੇ ਵਿੱਚ, ਉਦੋਂ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੇ ਭਾਅ ਵਿਕਦੀ ਹੈਗੀ ਆ। ਤੇ ਇਸ ਕਰਕੇ ਪੰਜਾਬ ਦੀ ਉਚੇਰੀ ਸਿੱਖਿਆ ਵੱਲ ਧਿਆਨ ਦੇਣੇ ਦਾ। ਪਟਿਆਲੇ ਪਤਾ ਲੱਗਾ mohalla clinic ਦੇ ਵਿੱਚ ਫਰਜ਼ੀ ਉਮੀਦਵਾਰ ਡਾਕਟਰ ਪੇਸ਼ੈਂਟ ਖਾਨਾ ਪੂਰਤੀ ਕਰੀ ਦੇ, ਬਾਅਦ ਚ ਇੱਕ ਸਟੇਟਮੈਂਟ ਆ ਜਾਂਦੀ ਆ ਕਿ 5 ਕਰੋੜ 3 ਕਰੋੜ ਲੋਕਾਂ ਨੇ ਇਲਾਜ ਕਰਵਾ ਲਿਆ ਹੈਗਾ। ਉਹ ਝੂਠੇ ਅੰਕੜੇ ਪੇਸ਼ ਕਰਨ ਦੇ ਨਾਲ ਕੋਈ ਗੱਲ ਨਹੀਂ ਬਣਦੀ, ਕਿਉਂਕਿ ਉੱਥੇ ਡਾਕਟਰ ਰੱਖੇ ਨੇ, ਉਹਨਾਂ ਦੇ ਆਪਣਾ ਦੇਖਣਾ ਵੀ ਜਿੰਨੇ ਫਰਜ਼ੀ ਪੇਸ਼ੈਂਟ ਬਣਾਵਾਂਗੇ ਸਾਡੇ ਪੈਸੇ ਬਣੀ ਜਾਣੇ। ਪਰ ਘੱਟੋ ਘੱਟ ਉਚੇਰੀ ਸਿੱਖਿਆ ਦਾ ਧਿਆਨ ਦਿਓ। ਸਾਡੇ ਕਾਲਜ ਖਾਲੀ ਨੇ, ਪ੍ਰੋਫੈਸਰ ਨਹੀਂ ਹੈਗੇ ਨੇ, ਪ੍ਰਿੰਸੀਪਲ ਨਹੀਂ ਹੈ ਸਾਡੇ, ਰੈਗੂਲਰ ਸਟਾਫ ਨਹੀਂ ਹੈਗਾ, ਨਾ ਟੀਚਿੰਗ ਸਟਾਫ ਆ, ਨਾ ਨਾਨ ਟੀਚਿੰਗ ਸਟਾਫ ਆ। ਠੀਕ ਹੈ, ਪੁਰਾਣੀਆਂ ਸਰਕਾਰਾਂ ਦੇ ਨਿਕੰਮੇ ਪ੍ਰਬੰਧ ਹੀ, ਲੋਕਾਂ ਨੇ ਨਿਕੰਮਿਆਂ ਨੂੰ ਜਿੱਦਾਂ ਦਹੀਂ ਚੋਂ ਵਾਲ ਕੱਢ ਕੇ ਜਾਂ ਮੱਖੀ ਕੱਢ ਕੇ ਸੁੱਟ ਦੇਈ, ਲੋਕਾਂ ਨੇ ਸੁੱਟ ਦਿੱਤਾ ਹੈਗਾ। ਪਰ ਤੁਹਾਨੂੰ ਨਾ ਸੁੱਟਿਆ ਜਾਵੇ ਉਹਦੇ ਵਾਸਤੇ ਤੁਹਾਨੂੰ ਕੰਮ ਕਰਨੇ ਪੈ ਰਹੇ ਨੇ। ਪਰ ਹਜੇ ਤੱਕ ਤੁਸੀਂ ਜਿਹੜੇ ਡੱਕੇ ਤੋੜਨੇ ਸੀ ਉਹ ਡੱਕੇ ਨਹੀਂ ਤੋੜੇ ਹੈਗੇ, ਸਿਰਫ ਬਿਜਲੀ ਬਿੱਲ ਮਾਫ ਕਰਕੇ ਖੁਸ਼ ਹੋਈ ਜਾਂਦੇ, ਉਹ ਗੱਲ ਨਹੀਂ। ਬਿਜਲੀ ਬਿੱਲ ਇਹ ਸਬਸਿਡੀ ਆ, ਸਬਸਿਡੀਆਂ ਬੇੜਾ ਗਰਕ ਕਰਦੀਆਂ ਹੈਗੀਆਂ, ਉਹ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਹੈਗੀ। ਤੇ ਘੱਟੋ ਘੱਟ ਜੇ ਤੁਸੀਂ ਕਾਲਜ ਪ੍ਰੋਫੈਸਰ ਨਹੀਂ ਭਰਤੀ ਕਰ ਸਕਦੇ ਹੈਗੇ, ਉਹ ਗਿਣਤੀ ਜ਼ਿਆਦਾ ਵਾ, ਪਰ 5 ਤੇ 6 ਵਾਈਸ ਚਾਂਸਲਰ ਤੇ ਨਿਯੁਕਤ ਕਰ ਹੀ ਸਕਦੇ ਹੈਗੇ ਨੇ, ਉਹੀ ਘੱਟੋ ਘੱਟ ਕਰ ਦਿਓ।
ਜਿਹੜੇ ਵਾਈਸ ਚਾਂਸਲਰ ਚੰਗਾ ਕੰਮ ਕਰਦੇ ਨੇ ਉਹਨਾਂ ਨੂੰ ਤੇ ਝਿੜਕਾਂ ਮਾਰ ਦਿੰਦੇ ਹੈਗੇ ਨੇ ਇਹਨਾਂ ਦੇ ਮੰਤਰੀ, ਬੇਇੱਜ਼ਤੀ ਕਰ ਦਿੰਦੇ ਨੇ ਉਹਨਾਂ ਦੀ।
ਜਿਨ੍ਹਾਂ ਨੇ ਝਿੜਕਾਂ ਮਾਰੀਆਂ ਸੀ ਬਾਅਦ ਚ ਪੁਲਿਸ ਲਾ ਕੇ ਤੇ ਉਹਨਾਂ ਕੋਲ ਲੋਕ ਧੱਕੇ ਨਾਲ ਵੀ ਰੈਜੀਗ੍ਰੇਸ਼ਨ ਲਿਆ ਹੈਗਾ, ਜਿਹੜੇ ਵਾਈਸ ਚਾਂਸਲਰਾਂ ਨੂੰ ਦਬਕੇ ਮਾਰਦੇ ਹੈਗੇ। ਉਹ ਮਤਲਬ ਲਿਆਕਤ ਬੰਦੇ ਦੇ, ਜਿੰਨੀ ਕੁ ਲਿਆਕਤ ਹੁੰਦੀ, ਜਿੰਨੀ ਕੁ ਅਕਲ ਹੁੰਦੀ, ਉਹ ਓਨਾ ਕੁ ਪ੍ਰਗਟਾਵਾ ਕਰਦਾ ਹੈਗਾ। ਠੀਕ ਹੈ ਜੀ, ਜਿਸ ਹਿਸਾਬ ਦੀ ਲਿਆਕਤ ਤੋਂ ਲੋਕੀ ਪ੍ਰਗਟਾਵਾ ਕਰ ਜਾਂਦੇ, ਪਰ ਘੱਟੋ ਘੱਟ ਵਾਈਸ ਚਾਂਸਲਰ ਤੇ ਲਗਾ ਦਿਓ ਨਾ। ਕੀ ਯਾਰ ਸਾਡੇ ਕੋਲ ਇੰਨੀ ਪੰਜਾਬੀ ਯੂਨੀਵਰਸਿਟੀ 'ਚ ਇੰਨੇ ਪ੍ਰੋਫੈਸਰ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪ੍ਰੋਫੈਸਰ ਨੇ, ਸਾਡੇ ਕੋਲ ਖਾਲਸਾ ਕਾਲਜ ਬੜਾ ਵੱਡਾ ਵਾ, ਉੱਥੋਂ ਵੀ ਕੋਈ ਪ੍ਰੋਫੈਸਰ ਵਾਈਸ ਚਾਂਸਲਰ ਲੱਗ ਸਕਦਾ ਹੈਗਾ। ਮਹਿੰਦਰਾ ਕਾਲਜ ਆ, ਮੋਦੀ ਕਾਲਜ ਆ, ਲੁਧਿਆਣੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਆ, ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਾਡੇ ਕੋਲ ਵੱਡੇ ਵੱਡੇ ਪ੍ਰੋਫੈਸਰ ਆਏ ਨੇ, ਪੰਜਾਬ ਯੂਨੀਵਰਸਿਟੀ 'ਚ ਪ੍ਰੋਫੈਸਰ ਨੇ ਵੱਡੇ ਵੱਡੇ ਹੈਗੇ ਨੇ। ਬਾਹਰੋਂ ਦਿੱਲੀ ਯੂਨੀਵਰਸਿਟੀ 'ਚ ਕੋਈ ਹੋਊਗਾ, ਜਿਹੜੇ ਪੰਜਾਬੀ ਬਾਹਰ ਬੈਠੇ ਨੇ ਉਹ ਕਰਨ।
ਘੱਟੋ ਘੱਟ ਜਿਹਨੂੰ ਪੰਜਾਬ ਬਾਰੇ ਤਾਂ ਪਤਾ ਹੋਵੇ, ਊੜੇ ਐੜੇ ਦਾ ਪਤਾ ਹੋਵੇ, ਪੰਜਾਬੀ ਸੱਭਿਆਚਾਰ ਦਾ ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਭੂਗੋਲਿਕ ਤੌਰ ਤੇ ਪਤਾ ਹੋਵੇ ਉਹਨੂੰ ਵਾਈਸ ਚਾਂਸਲਰ ਤੇ ਬਥੇਰੇ ਨੇ। ਤੁਸੀਂ ਇਸ਼ਤਿਹਾਰ ਤੇ ਦਿਓ, ਪਰ ਜੇ ਤੁਸੀਂ ਇਸ਼ਾਰਾ ਹੀ ਕਿਸੇ ਹੋਰ ਦਾ ਉਡੀਕਣ ਡੇ ਹੋ ਤੇ ਫਿਰ ਕੀ, ਫਿਰ ਤੇ ਪੰਜਾਬ ਦਾ ਬੇੜਾ ਗਰਕ ਹੀ ਕਹਿ ਸਕਦੇ ਨਾ। ਘੱਟੋ ਘੱਟ ਵਾਈਸ ਚਾਂਸਲਰ ਔਰ ਇੱਕ ਐਡਾ ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇਤਿਹਾਸ ਦੇ ਵਿੱਚ ਜਾਂ ਪੰਜਾਬ ਸਰਕਾਰ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਸ਼ਾਹੀ ਦੇ ਨਾਲ ਲਿਖਿਆ ਗਿਆ ਕਿ ਜਿੱਦਣ ਗੁਰੂ ਨਾਨਕ ਦੇਵ ਸਾਹਿਬ ਨੂੰ ਸਮਰਪਿਤ ਯੂਨੀਵਰਸਿਟੀ ਆਪਣਾ 55ਵਾਂ ਸਥਾਪਨਾ ਦਿਵਸ ਮਨਾ ਰਹੀ ਸੀ, ਉਸ ਦਿਨ ਉਹ ਉਸ ਯੂਨੀਵਰਸਿਟੀ ਦੇ ਵਿੱਚ ਸਰਕਾਰ ਕੋਲ ਰੈਗੂਲਰ ਵਾਈਸ ਚਾਂਸਲਰ ਨਹੀਂ ਹੈਗਾ ਸੀ। ਜਿਹੜੇ ਹੁਣ ਜਸਪਾਲ ਸਿੰਘ ਸੰਧੂ ਸਾਹਿਬ ਸੀ, ਉਹ ਐਕਸਟੈਂਸ਼ਨ ਮਿਲੀ, ਉਹਨਾਂ ਦੀ ਐਕਸਟੈਂਸ਼ਨ ਖਤਮ ਹੋ ਗਈ ਸੀ। ਜਦੋਂ ਐਕਸਟੈਂਸ਼ਨ ਦਿੱਤੀ, ਤੁਸੀਂ ਉਸ ਦਿਨ ਦਾ ਪ੍ਰੋਸੈਸ ਸ਼ੁਰੂ ਕਰ, ਉਹਨਾਂ ਨੂੰ 3 ਮਹੀਨੇ ਦੀ ਐਕਸਟੈਂਸ਼ਨ ਦਿੱਤੀ, ਤੁਸੀਂ ਉਸ ਤੋਂ ਪ੍ਰੋਸੈਸ ਸ਼ੁਰੂ ਕਰ ਦਿੰਦੇ ਹੈਗੇ। ਤੇ ਇੱਕ ਯੂਨੀਵਰਸਿਟੀ ਆਪਣਾ ਫਾਊਂਡੇਸ਼ਨ ਡੇ ਮਨਾ ਰਹੀ ਹੈ ਤੇ ਉਹਦਾ ਵਾਈਸ ਚਾਂਸਲਰ, ਇਹਦਾ ਮਤਲਬ ਕਿ ਪੰਜਾਬ ਸਰਕਾਰ ਐਜੂਕੇਸ਼ਨ ਦੇ ਪ੍ਰਤੀ ਗੰਭੀਰ ਨਹੀਂ ਹੈ, ਸੁਹਿਰਦ ਨਹੀਂ ਹੈ।